ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਮੋਰਿੰਡਾ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਸੂਬੇ ਦੇ ਸਾਰੇ ਲੋਕਾਂ ਲਈ ਵਿਆਪਕ ਸਿਹਤ ਕਵਰੇਜ ਨੂੰ ਯਕੀਨੀ ਬਣਾਉਣ ਲਈ ਪੰਜਾਬ ਸਰਕਾਰ ਇਸ ਮਹੀਨੇ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰ ਰਹੀ ਹੈ। ਇਸ ਤਹਿਤ ਪੰਜਾਬ ਦੇ ਹਰੇਕ ਪਰਿਵਾਰ ਨੂੰ ਦਸ ਲੱਖ ਰੁਪਏ ਦੀ ਨਕਦੀ ਰਹਿਤ ਸਿਹਤ ਬੀਮਾ ਪ੍ਰਦਾਨ ਕੀਤਾ ਜਾਵੇਗਾ। ਡਾਕਟਰ ਚਰਨਜੀਤ ਸਿੰਘ ਨੇ ਯੂਥ ਵਿੰਗ ਨਾਲ ਮੀਟਿੰਗ ਦੌਰਾਨ ਦਸ ਲੱਖ ਰੁਪਏ ਦੇ ਹੈਲਥ ਕਾਰਡ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਅਤੇ ਬਲਾਕ ਪੱਧਰ ਤੇ ਇਸ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਲਾਗੂ ਕਰਨ ਦੀ ਯੋਜਨਾ ਬਣਾਈ। ਉਹਨਾਂ ਕਿਹਾ ਕਿ ਨੌਜਵਾਨ ਹੀ ਤਾਕਤ ਨੇ ਜਿਨ੍ਹਾਂ ਰਾਹੀਂ ਲੋਕਾਂ ਤੱਕ ਇਹ ਸੁਵਿਧਾ ਯਕੀਨੀ ਤੌਰ ਤੇ ਪਹੁੰਚੇਗੀ।
ਇਹ ਵੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਇਹ ਇਹ ਵੀ ਇੱਕ ਇਨਕਲਾਬ ਹੈ। ਸਾਡੀ ਜਿਹੜੀ ਪਾਰਟੀ ਹੈ, ਇਨਕਲਾਬੀ ਕੰਮ ਕਰਦੀ ਹੈ। ਔਰ ਔਰ ਜਿਹੜਾ ਹੁਣ ਅਸੀਂ ਕਰਨ ਜਾ ਰਹੇ ਹਾਂ, ਇਹ ਇੱਕ ਬਹੁਤ ਵੱਡਾ ਕੰਮ ਹੈ ਕਿ ਹਰ ਪਰਿਵਾਰ ਨੂੰ ਜਿਹੜਾ ਹੈਗਾ ਦਸ ਲੱਖ ਦਾ ਹੈਲਥ ਕਾਰਡ ਦੇਣਾ। ਉਹਦੇ 'ਚ ਹਰ ਚੀਜ਼ ਕਵਰ ਹੋ ਜਾਂਦੀ। ਕੋਈ ਵੀ ਆਪਰੇਸ਼ਨ ਐਸਾ ਨਹੀਂ, ਕੋਈ ਬਿਮਾਰੀ ਐਸੀ ਨਹੀਂ ਜਿਹੜੀ ਦਸ ਲੱਖ 'ਚ ਜਿਹੜਾ ਨਾ ਆਵੇ। ਚਾਹੇ ਉਹ ਦਿਲ ਦਾ ਆਪਰੇਸ਼ਨ ਹੈ, ਉਹ ਵੀ ਚਾਰ ਪੰਜ ਲੱਖ 'ਚ ਹੋ ਜਾਂਦਾ। ਤੁਸੀਂ ਗੋਡੇ ਬਦਲਾਉਣੇ ਆ, ਦੋ ਢਾਈ ਲੱਖ 'ਚ ਹੋ ਜਾਂਦੇ। ਠੀਕ ਹੈ ਜੀ। ਕੋਈ ਹੋਰ ਬਾਕੀ ਸਾਰੇ ਆਪਰੇਸ਼ਨ ਦਾ ਛੋਟੇ ਹੈ, ਟੈਸਟ ਕਰਾਉਣੇ ਹੈ ਕੋਈ, ਉਹ ਵੀ ਜਿਹੜੇ ਹੈਗੇ ਆ ਜ਼ਿਆਦਾ ਤੋਂ ਜ਼ਿਆਦਾ ਲੱਖ 'ਚ ਹੋ ਜਾਂਦੇ ਆ। ਸੋ ਇੱਕ ਤਰ੍ਹਾਂ ਦਾ ਤੁਹਾਡੇ ਹਰ ਪਰਿਵਾਰ ਨੂੰ ਇੱਕ ਆਜ਼ਾਦੀ ਹੋ ਗਈ ਵੀ ਸਾਨੂੰ ਕੋਈ ਬੇਫਿਕਰੇ ਤੁਸੀਂ ਹੋ ਗਏ, ਤੁਸੀਂ ਵੀ, ਕਿਉਂਕਿ ਤੁਸੀਂ ਨੌਜਵਾਨ ਹੋ, ਤੁਹਾਡੇ ਬਜ਼ੁਰਗਾਂ ਨੂੰ, ਕਿਉਂਕਿ ਜ਼ਿਆਦਾ ਜਿਹੜੀਆਂ ਸਮੱਸਿਆਵਾਂ ਅਲਾਮਤਾਂ ਬਜ਼ੁਰਗਾਂ ਨੂੰ ਲੱਗ ਜਾਂਦੀਆਂ, ਉਮਰ ਨਾਲ ਜਿਹੜਾ ਹੈਗਾ ਸਰੀਰ ਜਿਹੜਾ ਬਿਮਾਰੀਆਂ ਦਾ ਘੇਰੇ 'ਚ ਆ ਜਾਂਦਾ। ਸੋ ਤੁਸੀਂ ਬੇਫਿਕਰ ਹੋ ਜਾਂਦੇ ਹੋ ਕਿ ਸਾਡੇ ਬਜ਼ੁਰਗ ਨੂੰ ਅਗਰ ਕੋਈ ਪ੍ਰੋਬਲਮ ਆ ਗਈ ਤਾਂ ਸਾਡੇ ਕੋਲ ਹੈਲਥ ਕਾਰਡ ਹੈ। ਔਰ ਸਾਰਿਆਂ ਲਈ ਸਾਡੀ ਪਾਰਟੀ ਐਸੀ ਹੈ ਕਿ ਇਹ ਕੋਈ ਇਹ ਨਹੀਂ ਵੀ ਇੱਕ ਵਰਗ ਲਈ ਕੰਮ ਕਰਦੀ ਹੈ, ਇੱਕ ਜਾਤ ਲਈ ਕੰਮ ਕਰਦੀ ਹੈ। ਅਗਰ ਅਸੀਂ ਬਿਜਲੀ ਮੁਫਤ ਦਿੱਤੀ ਹੈ, ਸਾਰਿਆਂ ਨੂੰ ਦਿੱਤੀ ਹੈ, ਇੱਦਾਂ ਹੀ ਹੁਣ ਜਿਹੜਾ ਹੈਲਥ ਕਾਰਡ ਹੈ ਇਹ ਵੀ ਹਰ ਪਰਿਵਾਰ ਨੂੰ ਮਿਲਣਾ, ਪਰਿਵਾਰ ਦਾ ਬੀਮਾ ਹੈ। ਸੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਕੰਮ ਹੈ ਜਿਹੜਾ ਸਾਡੀ ਸਰਕਾਰ ਕਰਨ ਜਾ ਰਹੀ ਹੈ। ਅੱਜ ਤੱਕ ਹੋਇਆ ਨਹੀਂ ਇਹ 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 ਵੀ ਇੱਕ ਇਤਿਹਾਸ ਜਿਹੜਾ ਰਚਿਆ ਜਾਣਾ। ਅੱਜ ਤੱਕ ਨਹੀਂ ਤਾਂ ਪੁਰਾਣੀਆਂ ਸਰਕਾਰਾਂ ਤਾਂ ਸਰਕਾਰੀ ਮਸ਼ੀਨਰੀ ਨੂੰ ਫੇਲ ਕਰਨ ਤੇ ਲੱਗੀਆਂ ਹੋਈਆਂ ਸੀ। ਉਹਨਾਂ ਨੇ ਸਰਕਾਰੀ ਹਸਪਤਾਲ ਫੇਲ ਕਰਤੇ, ਉਹਨਾਂ ਨੇ ਸਰਕਾਰੀ ਸਕੂਲ ਫੇਲ ਕਰਤੇ, ਲੇਕਿਨ ਸਾਡੀ ਸਰਕਾਰ ਜਿਹੜੀ ਹੈ ਇਹ ਉਹਨਾਂ ਤੋਂ ਬਹੁਤ ਹੀ ਅਲੱਗ ਹੈ, ਕਿਉਂਕਿ ਇਨਕਲਾਬੀ ਪਾਰਟੀ ਹੈ ਕਿ ਤੁਸੀਂ ਇੱਕ ਬਹੁਤ ਵੱਡਾ ਜਿਹੜਾ ਇਨਕਲਾਬੀ ਕੰਮ ਜਿਹੜਾ ਇਹ ਕਰ ਰਹੇ ਹੋ। ਔਰ ਇਹਦੇ ਨਾਲ ਲੋਕ ਹੋਰ ਜ਼ਿਆਦਾ, ਪਹਿਲਾਂ ਵੀ ਲੋਕਾਂ ਨੇ ਬਹੁਤ ਪਾਰਟੀ ਨੂੰ ਜਿਹੜਾ ਹੈਗਾ ਸਪੋਰਟ ਕੀਤੀ ਹੈ। ਤੁਸੀਂ ਜਿੰਨੇ ਵੀ ਬਾਈ ਇਲੈਕਸ਼ਨ ਦੇਖੋ, ਉਹਨਾਂ 'ਚ ਪਾਰਟੀ ਜਿਹੜੀ ਹੈਗੀ ਹੈ ਜੇਤੂ ਉੱਭਰ ਕੇ ਆਈ ਹੈ।
ਸੋ ਇਹਦੇ ਨਾਲ ਜਿਹੜਾ ਹੈਗਾ ਲੋਕ ਹੋਰ ਪਾਰਟੀ ਨਾਲ ਜੁੜਾਂਗੇ। ਪਰ ਸਾਡਾ ਜਿਹੜਾ ਬੀਇੰਗ ਯੂਥ ਬਲਾਕ ਪ੍ਰਧਾਨ, ਤੁਹਾਡਾ ਬਹੁਤ ਵੱਡਾ ਰੋਲ ਹੈ, ਇੱਕ ਜਿਹੜੀ ਮੇਨ ਵਿੰਗ ਤੋਂ ਵੀ ਵੱਡਾ ਰੋਲ ਹੈ ਤੁਹਾਡਾ, ਕਿਉਂਕਿ ਹਰ ਕੰਮ ਜਿਹੜਾ ਹੈਗਾ ਉਹ ਤੁਹਾਡੇ ਥਰੂ ਹੋਣਾ ਹੈ। ਸੋ ਮੈਂ ਆਸ ਕਰਦਾ ਆਪਾਂ ਸਾਰੇ ਹੀ ਮਿਲ ਕੇ ਇਹਨੂੰ ਜਿਹੜਾ ਸਕਸੈਸਫੁਲ ਕਰਾਂਗੇ। ਔਰ ਜਿਵੇਂ ਕਿ ਦੱਸਿਆ ਕਿ ਹਰ ਪਿੰਡ ਲਈ ਇੱਕ ਮਸ਼ੀਨ ਆਉਣੀ ਹੈ ਜਿਹਦੇ ਚੋਂ ਟੋਕਨ ਨਿਕਲਣੇ, ਤੋ ਸੋ ਇਹ ਵੀ ਇੱਕ ਵੱਡੀ ਗੱਲ ਹੈ ਕਿ ਇੱਕ ਯੂਨਿਟ ਮੰਨਿਆ ਜਾ ਰਿਹਾ ਜਿਹੜਾ ਜਿਹੜਾ ਅਠਾਰਾਂ ਸਾਲ ਲਿਮਿਟ ਹੈ, ਅਠਾਰਾਂ ਤੋਂ ਉੱਤੇ ਉਹਨੂੰ ਇੱਕ ਅਲੱਗ ਯੂਨਿਟ ਹੋ ਗਿਆ, ਤੁਹਾਡੇ ਫਾਦਰ ਦਾ ਅਲੱਗ ਯੂਨਿਟ ਹੋ ਗਿਆ, ਤੇ ਅਗਰ ਤੁਹਾਡੇ ਦਾਦਾ ਜੀ ਹੈ ਉਹ ਅਲੱਗ ਸੋ ਇਹ ਵੀ ਬੜੀ ਵੱਡੀ ਗੱਲ ਹੈ।
ਉਹਨਾਂ ਦਾ ਅਲੱਗ ਯੂਨਿਟ ਹੈ ਸਰ, ਤਿੰਨ ਯੂਨਿਟ।
ਸੋ ਮੈਂ ਸਮਝਦਾ ਕਿ ਆਪਾਂ ਸਾਰੇ ਇਹਨੂੰ ਇਮਾਨਦਾਰੀ ਨਾਲ ਨਿਭਾਵਾਂਗੇ। ਜਿੰਨੇ ਅੱਜ ਬਲਾਕ ਪ੍ਰਧਾਨ ਆਏ ਹੈ, ਜਿਹੜੇ ਨਹੀਂ ਆਏ ਉਹਨਾਂ ਨੂੰ ਵੀ ਅਸੀਂ ਕਰਦੇ ਹਾਂ ਵੀ ਅਗਲੀ ਵਾਰ ਜਿਹੜੀ ਹੈ ਅਟੈਂਡੈਂਸ ਜ਼ਿਆਦਾ ਹੋਵੇ। ਪ੍ਰਧਾਨ ਜੀ ਦਾ ਧੰਨਵਾਦ ਕਰਦਾ, ਸਾਡੇ ਹਲਕਾ ਕੋਆਰਡੀਨੇਟਰ ਡਾਕਟਰ ਨਿਰਪਾਲ ਜੀ ਉਹਨਾਂ ਦਾ ਧੰਨਵਾਦ, ਉੱਥੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਬਹੁਤ ਧੰਨਵਾਦ ਕਿ ਇੱਕ ਬਹੁਤ ਵੱਡੀ ਸੌਗਾਤ ਜਿਹੜੀ ਹੈ ਉਹ ਪੰਜਾਬ ਵਾਸੀਆਂ ਨੂੰ ਦੇਣ ਜਾ ਰਹੇ ਹੈ।
ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੀ ਸੀਨੀਅਰ ਆਗੂ ਆਤਿਸ਼ੀ ਦੇ ਵੀਡੀਓ ਬਾਰੇ ਅੱਜ ਮਾਣਯੋਗ ਅਦਾਲਤ ਨੇ ਵੀ ਸਾਫ਼ ਕਰ ਦਿੱਤਾ ਕਿ ਉਹ ਵੀਡੀਓ ਝੂਠੀ ਅਤੇ ਮਾੜੇ ਮਨਸੂਬੇ ਤਹਿਤ ਬਣਾਈ ਗਈ ਸੀ। ਉਹਨਾਂ ਕਿਹਾ ਕਿ ਭਾਜਪਾ ਵੱਲੋਂ ਹੇਠਲੇ ਦਰਜੇ ਦੀ ਸਿਆਸਤ ਖੇਡਦੇ ਹੋਏ ਬਣਾਈ ਗਈ ਇਸ ਵੀਡੀਓ ਰਾਹੀਂ ਪੰਜਾਬ ਦੀ ਅਮਨ ਸ਼ਾਂਤੀ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਕਿਹਾ ਕਿ ਅਜਿਹਾ ਕਰਨ ਵਾਲੇ ਭਾਜਪਾ, ਕਾਂਗਰਸੀ ਅਤੇ ਅਕਾਲੀ ਆਗੂਆਂ ਨੂੰ ਪੰਜਾਬ ਅਤੇ ਸਿੱਖ ਕੌਮ ਤੋਂ ਮੁਆਫੀ ਮੰਗਣੀ ਚਾਹੀਦੀ ਹੈ। ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।